ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਗੱਭਣ ਆ ਵੈੜ, ਇੱਕ ਤਾਜੀ ਸੂਈ ਆ, ਇੱਕ ਬਈ ਵੱਛੀ ਆ ਥੋੜੇ ਕੁ ਦਿਨਾਂ ਦੀ ਗੱਭਣ ਆ, ਇੱਕ ਬਾਈ ਕੋਲੇ ਬੱਕਰੀ ਆ। ਆਓ ਪੁੱਛ ਲੈਨੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ।
ਵਧੀਆ, ਠੀਕ ਠਾਕ ਬਾਈ। ਨਾਮ ਬਾਈ ਬਰੂਨੀ ਸਿੰਘ, ਪਿੰਡ ਗਿੱਲ ਕੋਠੇ ਸੈਣਾ ਜੀ ਨਾਲ ਆਪਣੇ, ਤੇ ਐਡਰੈਸ ਮੰਨ ਲਾ ਵੀ ਇੱਧਰ ਤਪਾ ਰਹਿ ਜਾਂਦਾ ਜੀ, ਬਰਨਾਲਾ।
ਜ਼ਿਲ੍ਹਾ ਬਰਨਾਲਾ।
ਹਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਤੇ ਭਦੌੜ ਬਾਈ।
ਮੋਬਾਈਲ ਨੰਬਰ ਬੋਲ।
88378 ਬਾਈ 26208।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਜਰਸੀ ਵੈੜ ਦੇ ਨੇ, ਕਿਹੜਾ ਸੂਆ ਸੂੰਦੀ ਆ?
ਇਹ ਬਾਈ ਮਾਲਕ ਨੇ ਦੂਜੇ ਕਹਿ ਕੇ ਦਿੱਤੀ ਆ, ਦੂਜੇ ਨਾਲ ਤੀਜੇ ਮੰਨ ਲੈ ਇਹ ਹਫ਼ਤੇ ਵਾਂਗੂ ਲੈਂਦੀ ਆ। ਉਹ ਸੀਲ ਠੰਡੀ ਬਥੇਰੀ ਆ, ਜਿਵੇਂ ਮਰਜ਼ੀ ਥਣਾ ਹੱਥ ਫੇਰੀ ਜੀ।
ਠੰਡੀ ਸੀਲ ਫੁੱਲ ਆ ਨਾ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ।
ਹਾਂ, ਜੇ ਮਰਜ਼ੀ ਮਗਰ ਦੀ ਆ ਮੂਹਰੇ ਲਿਆ ਵੈਸੇ ਵਧੀਆ, ਮਗਰੋਂ ਕੱਚੀ ਆ ਥੋੜੀ, ਮੂਹਰੋਂ ਹਾਂ ਤੁਹਾਨੂੰ ਵਧੀਆ ਦੇਖ।
ਸਹੀ ਗੱਲ ਆ ਬਾਈ, ਕੀ ਬਾਤ ਆ ਬਾਈ। ਖੋਲੀ ਬਾਈ ਤੋਰੀ।
ਤੋਰ ਦੇ ਹਾਂ, ਥੋੜਾ ਜਿਹਾ ਕ੍ਰੋਸ ਹੈਗਾ, ਹੁਣ ਜਾਂਦੀ ਹੈ ਜਰਸੀ ਚ ਪੈਂਦੀ।
ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਵੱਡੀ ਗੱਲ ਕਰਮ ਵਾਲੀ। ਹਾਂ ਹਾਂ, ਕ੍ਰਾਸ ਜਰਸੀ ਆ, ਫੈਂਟ ਫੁੱਲ ਆਉਣੀ ਇਹਦੀ ਕਰਮ ਵਾਲੀ ਦੀ। ਲੈ ਬਾਈ ਫੇਸ ਦੇਖੋ, ਫੇਸ ਬੜਾ ਚੰਗਾ ਨਾ ਕਰਮ ਵਾਲੀ ਦਾ।
ਹਾਂ, ਮੂੰਹ ਮੱਥੇ ਦੀ ਵਧੀਆ ਬਈ।
ਪ੍ਰਿੰਟ ਪ੍ਰਿੰਟ ਵੀ ਕਰਮ ਵਾਲੀ ਦਾ ਚੰਗਾ, ਚੰਗੀ ਆ ਵੈੜ, ਸੁਨੱਖੀ ਆ, ਕੱਚੀ ਜ਼ਰੂਰ ਆ ਬਈ, ਦਿਨ ਹਜੇ ਲੈਂਦੀ ਆ, ਉਦੋਂ ਨੂੰ ਆਰਡਰ ਆ ਜਿਹੜਾ ਵਧੀਆ ਤਿਆਰ ਕਰ ਲੂ। ਕੀ ਮੁੱਲ ਆ ਬਾਈ ਇਹਦਾ?
ਮੁੱਲ ਤਾਂ ਬਾਈ 42,000 ਰੁਪਇਆ ਕਰਦੇ ਆ, ਪਰ ਇਹ ਕੱਚੀ ਹੈਗੀ, 38,000 ਰੁਪਏ ਦੇ ਦੇਂਗੇ ਆਪਾਂ ਦੇਣ ਲੈਣ।
ਠੀਕ ਆ ਬਾਈ, ਮੁੱਲ ਕਰਾਉਣਾ ਬਾਈ ਕਹਿੰਦਾ 42 ਕਰਾ ਲਓ, 38,000 ਦੀ ਵੈੜ ਆ ਜਿਹੜੀ ਦੇ ਦਿਆਂਗੇ ਬਾਈ।
ਹਾਂ,
ਕੱਚੀ ਦੇ ਹਿਸਾਬ ਨਾਲ ਬਾਈ ਕਹਿੰਦਾ ਮੁੱਲ ਘੱਟ ਆ। ਅੱਗੇ ਵੀਰੇ 2 ਨੰਬਰ, ਕਿਹੜਾ ਸੂਆ ਸੂਈ ਆ,
ਇਹ ਬਾਈ ਦੂਜੇ ਸੂਏ ਆ, ਇਹਨੂੰ ਹਫਤਾ ਹੋ ਗਿਆ ਬਾਈ, ਹੁਣ ਸਾਫ ਹੋਣ ਲੱਗੀ ਆ।
ਕਦੋਂ ਸੂਈ ਆ ਬਾਈ ਇਹ?
ਮੈਲਾ ਦੇ ਕੇ ਉਹਨੇ ਕੱਢ ਚੱਲ ਪੈਂਦਾ, ਪੱਕਾ ਕਾੜੇ ਕੂੜੇ ਦਿੱਤੇ ਸੀ।
ਬੱਚਾ ਕੀ ਦੇਤਾ?
ਬੱਸਾ ਬਾਈ ਮੈਂ ਮਗਰ।
ਬੱਚਾ ਦੇਤਾ।
ਹਾਂ, ਉਹ ਸੀਲ ਠੰਡੀ ਬਥੇਰੀ ਹੈਗੀ, ਜੇ ਮਰਜ਼ੀ ਲੈ ਆਈਂ ਬੈਠੀ ਆ। ਬੱਸਾ ਤਾਂ ਆਪਾਂ ਛੱਡਦੇ ਨਹੀਂ, ਉਹ ਪਿਆਉਣਾ ਹੀ ਆ ਦੁੱਧ।
ਠੀਕ ਆ ਠੀਕ ਆ। ਦੁੱਧ ਕਿੰਨਾ ਹਾਜ਼ਰ ਹੁਣ?
ਤੇ ਹੁਣ ਦੁੱਧ ਬਾਈ ਹੋਊਗਾ 17 18, ਪਰ ਆਪਾਂ 16 ਲੀਟਰ ਕਹਿ ਕੇ ਦੇਵਾਂਗੇ। 16 ਆਰਾਮ ਨਾਲ ਹੈਗਾ, ਥਣ ਚੱਡੇ ਦੀ ਬਹੁਤ ਵਧੀਆ ਬੈੜ
ਥਣ ਬਹੁਤ ਚੰਗਾ। ਖੋਲੀ ਬਈ ਤੋਰੀ। ਦੁੱਧ ਵੀ ਚੰਗਾ ਤਿਆਰ ਆ ਬਈ, ਸੂਈ ਸਵਾਈ ਆ, ਦੁੱਧ ਤੇ ਆਈ ਵੀ ਆ।
ਆ। 20 ਲੀਟਰ ਤੋਂ ਬਾਅਦ ਦੇਣਾ ਚਾਹੀਦਾ ਬਾਈ ਗਾਂ ਦਾ ਢਾਂਚੇ ਹਿਸਾਬ ਨਾਲ।
ਢਾਂਚਾ ਬਹੁਤ ਚੰਗਾ ਹਨਾ, ਬਰੀਕੀ ਦਾ ਵੈੜ, ਫਿਰ ਦੁੱਧ ਵਾਲੀ ਵੈੜ ਹੈਗੀ, ਫੇਸ ਬੜਾ ਚੰਗਾ ਕਰਮ ਵਾਲੀ ਦਾ, ਕੱਦ ਵੀ ਚੰਗਾ, ਰੰਗ ਰੂਪ ਚੰਗਾ, ਚੰਗੀ ਆ, ਸਮੀ ਪਲੀ ਆ, ਆਰਡਰ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਤੋਰਾ ਤਾਰਾ ਚੈੱਕ ਕਰ ਲਓ ਵੈੜ ਦਾ, ਚੰਗਾ ਹੈਗਾ ਬਾਈ।
ਆ ਮੂੰਹ ਮੱਥਾ ਦੇਖ ਵਧੀਆ।
ਕੀ ਮੁੱਲ ਆ ਵੀਰੇ ਇਹਦਾ ਜਾਇਜ਼?
ਮੁੱਲ ਬਾਈ ਇਹਦਾ 53,000 ਰੁਪਇਆ, ਵਿੱਚੋਂ ਮਾਨ ਤਾਨ ਕਰਦੇ ਆ।
53,000 ਰੁਪਿਆ ਮੁੱਲ ਆ, ਵਿੱਚੋਂ ਮਾਨਤਾਨ ਜਿਹੜਾ ਜ਼ਰੂਰ ਕਰੂਗਾ।
ਬਸ ਬੱਚੇ ਦਾ ਕਰਦੇ ਥੋੜਾ ਇਹ ਵੱਧ।
ਮੁੱਲ ਜਾਇਜ਼ ਆ ਬਈ, ਵੈੜ ਚੰਗੀ ਆ, ਥਣ ਲੇਵਾ ਬਹੁਤ ਚੰਗਾ, ਆਰਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਇਧਰੋਂ ਵੀ ਲੇਵਾ ਦਿਖਾ ਨੇ, ਲੇਵੇ ਦੀ ਬਣਾਵਟ ਬਹੁਤ ਚੰਗੀ ਹੈ। ਕਿਆ
ਹਾਂ, ਲੇਵਾ ਤਾਂ ਮੂਹਰੋਂ ਬਾਈ ਫੁੱਟ ਵਾਂਗੂ ਪਿਆ ਗਾ। ਬਹੁਤ ਬਹੁਤ ਚੰਗੀ ਹੈ, ਸਾਫ ਸੁਥਰੀ।
ਸਹੀ ਗੱਲ ਆ, ਸਹੀ ਗੱਲ।
ਅੱਗੇ ਵੀਰੇ 3 ਨੰਬਰ ਗੱਬਣ ਬੈੜ।
ਇਹ ਬਾਈ ਬੱਸੀ ਆ ਗਈ ਬਾਈ, ਇਹ ਜਰਸੀ, ਪੰਜਾਬ ਵਾਲੀ ਜਰਸੀ ਆ।
ਪੰਜਾਬ ਵਾਲੀ ਜਰਸੀ।
ਠੀਕ ਹੈ ਨਾ? ਤੇ ਮੰਨ ਲਾ ਵੀ ਇਹ 22-23 ਮਹੀਨਿਆਂ ਦੀ ਉਮਰ ਹੋ ਗਈ ਇਹਦੀ।
22-23 ਮਹੀਨੇ ਦੀ।
ਹਾਂ, ਤੇ ਇਹ 17 ਤਰੀਕ ਨੂੰ ਟੀਕਾ ਭਰਾ 8ਵੇਂ ਮਹੀਨੇ ਦੀ ਬਾਈ।
ਅੱਛਾ, ਠੀਕ ਆ।
50 45 50 ਦਿਨਾਂ ਉਹ ਗੱਭਣ ਹੋ ਚੱਲੀ।
ਖੋਲੋ ਬਈ ਤੁਰ। ਮਾਂ ਥੱਲੇ ਕਿੰਨਾ ਦੁੱਧ ਸੀ?
ਬਾਈ ਆਪਾਂ ਨੂੰ ਰਿਕਾਰਡ ਦਾ ਕੁਛ ਨਹੀਂ ਪਤਾ ਵੀ ਗੱਪ ਮਾਰੀ ਆਈ ਜੇ, ਠੀਕ ਹੈ ਨਾ? ਇਹ ਗਰੀਬ ਘਰੋਂ ਹੀ ਆਈ ਆਪਣੇ ਕੋਲ ਤਾਂ।
ਠੀਕ ਆ,
ਹਾਂ, ਉਹਨਾਂ ਕੋਲ ਪਸ਼ੂ ਬਾਹਲੇ ਸੀ, ਉਹਨਾਂ ਦੇ ਦੇ ਆਪਾਂ ਲੈ ਆਏ।
ਠੀਕ ਆ। ਮੁੱਲ ਕਿੰਨਾ ਇਹਦਾ ਬਾਈ?
ਮੁੱਲ ਬਾਈ ਇਹ 7,000 ਦੀ ਦੇ ਰਹੇ ਆਪਾਂ ਸਾਰੀ।
ਠੀਕ ਆ ਬਾਈ, 7000 ਰੁਪਿਆ ਮੁੱਲ ਆ।
ਉਹ ਐਵੇਂ ਬਾਹਰ ਕੋਈ ਕਹਿੰਦੇ 15-20 ਹਜ਼ਾਰ ਵਾਲੀ ਗੱਲ ਨਹੀਂ, ਸੱਤ ਪਾਲਣ ਵਾਲਾ ਬੰਦਾ ਜਿਹੜਾ ਮਰਜ਼ੀ ਲੈ ਜੇ।
7000 ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਮੋੜ ਦੇ ਬਾਈ। ਗੱਬਣਾ ਹਜੇ ਚੈੱਕ 'ਚ ਨਹੀਂ ਆਉਂਦੀ ਹੈ ਨਾ।
ਹਾਂ ਬਾਈ, ਉਹ ਫੰਡਰ ਕਰਕੇ ਲੈ ਜੇ ਭਲਾ ਕੋਈ, ਆਪਾਂ ਭਾਈ ਹੋਇਆ ਕੀਤਾ ਬਾਈ, ਮੁੱਲ ਹੀ ਉਹਨਾਂ ਕੁ ਕੀਤਾ ਆਪਾਂ।
ਠੀਕ। ਹਾਂ ਭਾਈ ਉਹ ਜਿਹਾ ਤੇਰੇ। ਇਹ ਬੱਕਰੀ ਬਾਈ ਸੂਈ ਵੀ ਆ ਇਹ?
ਇਹ ਸੂਈ ਵੀ ਇਹ ਵੀ ਦੁਬਾਰੇ ਇਹ 3 ਮਹੀਨਿਆਂ ਦੀ ਗੱਭਣ ਆ ਗਈ।
ਅੱਛਾ।
ਆਪਾਂ ਜਾਣ ਪਛਾਣ ਵਾਲੇ ਬੰਦੇ ਤੋਂ ਲੈਤੀ ਆ, ਇੱਥੋਂ ਪਿੰਡੋਂ ਆਪਣੇ, ਤੇ 3 ਮਹੀਨੇ ਦੁਬਾਰੇ ਗੱਭਣ ਆ ਗਈ।
ਠੀਕ ਆ।
ਤੇ ਭਾਅ ਇਹਦਾ ਬਾਈ 20,000 ਰੁਪਏ ਆਪਾਂ ਲੈਣ ਦੇਣ ਵਾਲੀ ਗੱਲ ਆ, ਠੀਕ ਹੈ ਨਾ?
ਠੀਕ, ਮਾਨਤਾਨ ਹੋਈ।
ਥਾਂ ਖਿੱਚਦਾ ਚੀਪਾ ਆਉਂਦਾ ਬੌਲਾ ਥੱਲੇ, ਥਾਂ ਪਾਸ ਕਰਾਉਂਦੀ, ਦੁੱਧ ਨਹੀਂ ਦਿੰਦੀ।
ਠੀਕ ਆ। ਦੁੱਧੋਂ ਡਰਾਈ ਆ।
ਹਾਂ, ਲਾਲ ਰੰਗ ਆ ਸਾਰਾ, ਲਾਲ ਹੀ ਹੈ ਮੱਲਾ, ਮੂੰਹ ਮੱਥੇ ਤੋਂ ਸਾਰੇ ਐ।
20। ਸਹੀ ਗੱਲ ਆ।
ਹਾਂ ਹਾਂ ਬਾਈ, ਮਾਨਦਾਨ ਕਰਦੇ ਆ, ਕੋਈ ਗੱਲ ਨਹੀਂ ਬਾਈ, ਆਪਾਂ ਨੂੰ ਚੱਲ ਕੇ।
20,000 ਰੁਪਿਆ ਮੁੱਲ ਆ ਵੀਰੇ, ਮਾਨਤਾਨ ਜ਼ਰੂਰ। ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਵੀਰੇ।